ਇਹ ਜੀ ਮਹਿਕਦੀਪ ਪਿੰਡ ਲੋਚਪ ਤੋਂ ਜਿਨ੍ਹਾਂ ਨੇ ਸਾਡੇ ਬ੍ਰਦਰ ਉੱਤੇ ਯਾਨੀ ਕਿ ਫਾਇਰਿੰਗ ਕਰਨ ਲੱਗੇ ਨੇ ਕੁਝ ਦੇਖਿਆ ਨੂੰ ਮਾਰਨ ਦੇ ਪੂਰੇ ਚਾਂਸ ਉਹਨੇ ਬਣਾਏ ਠੀਕ ਹੁਣ ਐਸ ਵਕਤ ਪਰ ਉਹ ਅੰਮ੍ਰਿਤਸਰ ਦੇ ਵਿੱਚ ਦਾਖਲਾ ਕੋਡ ਹਸਪੀਟਲ ਦੇ ਵਿੱਚ ਸਾਰੇ ਬੰਦੇ ਨੇ ਕੋਈ ਢੇਲ ਨਹੀਂ ਛੱਡੀ ਇਹਨੇ ਪੂਰੀ ਗੁੰਡਾਗਰਦੀ ਅੱਜ ਤੋਂ ਨਹੀਂ ਕਰ ਰਿਹਾ ਬੜੇ ਸਾਲਾਂ ਤੋਂ ਕਰ ਰਿਹਾ ਪਰ ਇਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਕੋਈ ਪਹਿਲਾਂ ਦੁਸ਼ਮਣੀ ਨਹੀਂ ਸੀ ਮਤਲਬ ਕੋਈ ਨਹੀਂ ਐਵੇਂ ਜਾਣ ਕੇ ਪਤਾ ਨਹੀਂ ਕੀ ਇਹਨੂੰ ਇਹਦੀ ਦੁਸ਼ਮਣੀ ਸਾਡੀ ਕੋਈ ਦੁਸ਼ਮਣੀ ਨਹੀਂ ਜੀ ਇਹਦੇ ਨਾਲ ਦੀ ਠੀਕ ਹੈ ਜੀ ਪਰ ਇਹਨੇ ਬੰਦੇ ਨੇ ਬਹੁਤ ਵਾਰ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ ਇਹਨੇ ਪਰ ਪਿੰਡ ਦਾ ਮਾਹੌਲ ਇਹਨੇ ਤੇ ਬਹੁਤ ਬਹੁਤ ਸੱਤਿਆਨਾਸ਼ ਮਾਰੀ ਪਈ ਪਿੰਡ ਦੀ ਇਹਨੇ ਬੰਦੇ ਬਹੁਤ ਗਲਤ ਕੰਮ ਕਰਦਾ ਜੀ ਬੰਦਾ ਇਹ ਮਾਰ ਲੱਗਾ ਦੇਖਦਾ ਹੀ ਨਹੀਂ ਕਿਸੇ ਨੂੰ ਵੀ ਕੀ ਕਰਨਾ ਇਹਦੇ ਨਾਲ ਕੀ ਨਹੀਂ ਕਰਨਾ ਇਹ ਜਲਾਦ ਬੰਦਾ ਇਹਨੂੰ ਸਜ਼ਾ ਮਿਲਣੀ ਚਾਹੀਦੀ ਭਾਜੀ ਇਹਨੇ ਜੇ ਸਾਨੂੰ ਬਸ ਇਹੋ ਹੀ ਆ ਵੀ ਸਾਡੀ ਬੇਨਤੀ ਹੈ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹਾਂਜੀ ਅਰੈਸਟ ਮਤਲਬ ਥਾਣੇ ਸੇਖਣੀ ਆ ਮਤਲਬ ਇੱਥੇ ਬਣਦੀ ਕਾਰਵਾਈ ਜਿਹੜੀ ਹੈ ਤੇ ਪੂਰੀ ਕੀਤੀ ਜਾਵੇ ਤੇ ਸਾਨੂੰ ਇਨਸਾਫ ਫੈਸਲਾ ਜਿਹੜਾ ਇਹਦਾ ਨਜਾਇਜ਼ ਚੱਲਿਆ ਅਸਲਾ ਹੁਣ ਦੇਖੋ ਜੀ ਇਹਦੇ ਕੋ ਨਜਾਇਜ਼ ਵੀ ਹੋ ਸਕਦਾ ਜਾਇਜ਼ ਵੀ ਹੋ ਸਕਦਾ ਪਰ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਮੇਰਾ ਨਾਮ ਲਖਵੀਰ ਸਿੰਘ ਅੱਜ ਕੀ ਗੱਲ ਹੋਈ ਜੀ ਗੱਲ ਇਹ ਆ ਕਿ ਬੇਟਾ ਮੇਰਾ ਗਿਆਏਗਾ ਉੱਥੇ ਫੰਕਸ਼ਨ ਹੋਈਗਾ ਲੋ ਚੱਕੀ ਉਹਨਾਂ ਨੇ ਸੱਜਿਆ ਹੀ ਗਏ ਨੂੰ ਇਹ ਜਦੋਂ ਗਿਆ ਉੱਥੇ ਤੇ ਕਾਫੀ ਜਦੋਂ ਹਨੇਰਾ ਹੋ ਗਿਆ ਥੋੜਾ ਜਿਹਾ ਤੇ ਮੈਂ ਆਪਣਾ ਇੱਕੋ ਸਕੂਟਰੀ ਲੈ ਕੇ ਗਿਆ ਕਿ ਚਲ ਜਾ ਕੇ ਹਨੇਰਾ ਹੋ ਗਿਆ ਲੈ ਆਉਣੀ ਇਹਨਾਂ ਨੂੰ ਜਦੋਂ ਜਾਣਦੇ ਆ ਤੇ ਉੱਥੇ ਸਾਹਮਣੇ ਇਹ ਤੇ ਬੀ ਕੋ ਜਿਹੜਾ ਹੈਗਾ ਉਹਨੇ ਮੈਂ ਕੋ ਦਾ ਅਸਲ ਨਾਮ ਉਹ ਇਤਨਾ ਇਹਦੇ ਨਾਲ ਲਿਆ ਹੈਗਾ ਤੇ ਮੈਂ ਪਿੰਨ ਚੱਲਿਆ ਰੇਟ ਵਣ ਲੱਗਾ ਹੈਗਾ ਫਿਰ ਜਦੋਂ ਇਹਨੇ ਗੋਲੀ ਚਲਾਤੀ ਲਗਾਤਾਰ ਇਹਨੇ 2-3 ਫੇਰ ਕਰਤੀ ਤੇ ਫਿਰ ਮੈਂ ਪਿੱਛੇ ਆਪ ਹੀ ਡਰਦਰ ਹੋ ਗਿਆ ਕਿ ਇਹਦਾ ਕੀ ਪਤਾ ਇਹਨੇ ਇਹਨੇ پوری ਨੋਬਦੀ ਲੈਤਾ ਜਾਗਦੀਆਂ ਕਰਕੇ ਮੈਨੂੰ ਇਹ ਦੇਖ ਪਿਆ ਕਿ ਇਹਨੇ ਕਿਆ ਗੋਲੀਆਂ ਚਲਾਉਣ ਇਹਨੇ ਫਿਰ ਕਾਫੀ ਦੋ ਪਿਸਟੋਲਿਕ ਇਤਰਾਇਨੇ ਬਾਅਦ ਜਦੋਂ ਇੱਕ ਫਾਇਰਪੁਟ ਕਰਕੇ ਤੇ ਬਾਅਦੇ ਇੱਕ ਬੰਦਾ ਹੋਰ ਵੀ ਹੈਗਾ ਜਿਹੜਾ ਨਿਕਲ ਕੇ ਦੀ ਗੱਡੀ ਕੋ ਸਾਈਡ ਤੇ ਭੱਜ ਗਿਆ ਇੱਕ ਗੋਲੀ ਉਹਦੇ ਢਿੱਡ ਇੱਥੇ ਵੱਜੀ ਆ ਇੱਕ ਇੱਥੇ ਆ ਉਹਦਾ ਪਤਾ ਨਹੀਂ ਗੋਲੀ ਲੱਗੀ ਆ ਕਿ ਕੀ ਆ ਇੱਥੇ ਧੁੰਨੀ ਤੋਂ ਥੱਲੇ ਇੱਕ ਗੋਲੀ ਸੱਜੇ ਲੱਤ ਤੋਂ ਆਰ ਪਾਰ ਹੋ ਗਈ ਆ ਇੱਕ ਗੋਲੀ ਇੱਥੋਂ ਲੱਗ ਕੇ ਤੇ ਇੱਥੇ ਜਾ ਕੇ ਰੋਗੀ ਆ ਜਿਹਦਾ ਕੋਰਟ ਦੇ ਵਿੱਚ ਆਪਰੇਸ਼ਨ ਇਹ ਸਾਬ ਨਾਲ ਤੇ 10 ਗੋਰੀਆਂ ਤੇ ਇਹਦੇ ਲੱਗੀਆਂ ਵਾ ਨਾ ਚੱਲੀਆਂ ਤੇ ਉਥੇ ਕਾਫੀ ਆ ਪੁਲਿਸ ਨੂੰ ਪਹੁੰਚੇ ਤੇ ਉਹ ਮਿਲੇ ਆ ਥੱਲੇ ਗੌਂਦੀ ਕੀ ਮੰਗ ਕਰਦੇ ਜਿੱਦਾਂ ਸਾਡੇ ਵੱਲ ਮੰਨਦੇ ਹੀ ਇਹ ਕਰਦੇ ਕਿ ਜਿਹੜਾ ਨਜਾਇਜ਼ ਅਸਲੇ ਦਾ ਇੰਨਾ ਕੰਮ ਚੱਲਣ ਦਿਆ ਵਾ ਕੋਈ ਕੇ ਨੂੰ ਖੋਫ ਨਹੀਂ ਆ ਕੋਈ ਡਰ ਨਹੀਂ ਆ ਨਾ ਕੇ ਪੁਲਿਸ ਦਾ ਡਰ ਇਹ ਵੇਖੋ ਕਿ 8-9 ਦਾ ਟਾਈਮ ਸਰੇ ਆਮ ਅਗਲਾ ਗੋਰੀ ਚਲਾਉਂਦੇ ਆ ਇਸ ਬੰਦੇ ਦੀ ਪਹਿਲਾਂ ਵੀ ਕਾਫੀ ਸ਼ਿਕਾਇਤਾਂ ਹੋਈਆਂ ਵਾ ਇਹਨੇ ਪਿੰਡ ਤੇ ਕੈਂਪੜ ਤੇ ਗਾਈਆਂ ਮਾਰੀਆਂ ਇਹਨੇ ਇਹ ਕਿਨੇ ਗੁਰਦੁਆਰੇ ਲੋਹ ਚੱਪ ਦੇ ਕੁੱਤਾ ਹੀ ਗਏ ਇਸ ਤਰ੍ਹਾਂ ਸਾਹਮਣੇ ਉਹਦੇ ਇਹਨੇ ਗੋਲੀ ਮਾਰੀ ਦੀ ਮਾਂ ਜੀ ਦੀ ਆ ਕਿ ਜੋ ਕਾਨੂੰਨੀ ਕਾਰਵਾਈ ਹੋਵੇ ਤੇ ਸਾਨੂੰ ਲਿਆ ਮਿਲੇ ਬੱਚੇ ਦਾ ਨਾਮ ਬੱਚੇ ਦਾ ਨਾਮ ਗੁਰਮੀਤ ਸਿੰਘ ਦਾ ਰਾਇ ਇਹ ਤਿੰਨ ਬੱਚੇ ਉਹਦੇ ਦੋ ਬੇਟੀਆਂ ਵਾ ਇੱਕ ਆ ਛੋਟਾ ਬੇਟਾ ਵਾ ਇੱਥੇ ਸਕੂਟ ਹਸਪਤਾਲ ਅੰਮ੍ਰਿਤਸਰ ਆਲ ਤੁਹਾਨੂੰ ਆਪਰੇਸ਼ਨ ਹੋਇਆ ਵਾਤੇ ਅਨਵੀਨ ਨੇ ਅਖੇਗਾ ਕਿ ਇਹ ਕੇ ਸੱਧਿਆਏਗਾ ਤੇ ਸਵੇਰ ਦੇ ਹੀ ਜਾ ਨਹੀਂ ਸਕੇ ਉਥੇ ਤੇ ਉਥੇ ਉਹਨਾਂ ਗਿਆ ਹੀ ਪਤਾ ਲੱਗੂਗਾ ਕੱਲ ਰਾਤ 948 ਦਾ ਇਨਸੀਡੈਂਟ ਆਦਾ ਉਹਨੂੰ ਇਨਫੋਰਮੇਸ਼ਨ ਆਈ ਸੀ ਆਪਣੇ ਸਰਪੰਚ ਵੱਲੋਂ ਕਿ ਇੱਥੇ ਗੋਲੀ ਚੱਲ ਗਈ ਹੈ ਉਹ ਨੀਜ਼ ਲਈ ਉਹਨੂੰ ਮੌਕੇ ਤੇ ਪਹੁੰਚਿਆ ਗਿਆ ਪਰ ਜਿਹੜੇ ਹੈਗੇ ਸੀ ਜਿਨ੍ਹਾਂ ਨੂੰ ਗੋਲੀ ਲੱਗੀ ਸੀ ਉਹਨੂੰ ਹਸਪੀਟਲ ਲੈ ਜਾ

ਉਕੇ ਕਿਹੜੀ ਗੱਲ ਨੂੰ ਲੈ ਚੜਾ ਹੋਇਆ ਵਾ ਬਾਕੀ ਅਸੀਂ ਪ੍ਰਿੰਟ ਦੇ ਲੋਕਾਂ ਤੋਂ ਪੁੱਛ ਰਿਹਾ ਆਂ ਤੇ ਪਹਿਲਾਂ ਕੋਈ ਰੰਜੀਤ ਸਾਹਿਬੀ ਸੀ ਇਹਨਾਂ ਜੀ ਤਾਂ ਨਹੀਂ ਹੁੰਦੇ ਕੋਲੀ ਇੱਕ ਪੇਪਰ ਚ ਲੈ ਦਈਏ ਲਾਟ ਕੋ ਲੈ ਦਈਏ ਇੱਕ ਵਾਰ ਕਲੈਕਟ ਹੋ ਜਾਏ